Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੇ ਵਿਸ਼ੇ ਨੂੰ ਸਾਂਝਾ ਕਰਨ ਜਾ ਰਹੇ ਹਾਂ, ਉਹ ਵਿਸ਼ਾ ਬਹੁਤ ਸਮਝਦਾਰੀ ਦਾ ਵਿਸ਼ਾ ਹੈ। ਪਿਆਰਿਓ, ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ ਜੀ ਦੇ ਦਰਸ਼ਨ ਹੁੰਦੇ ਹਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਹਜ਼ੂਰ ਸਾਹਿਬ ਜੈਕਾਰੇ, ਤੇ ਕਦੋਂ ਉਹ ਦੁਬਾਰਾ ਆਉਣਗੇ ਦੁਨੀਆ ਤੇ ਤਾਰਨ ਦੇ ਲਈ, ਇਹਦੇ ਸੰਕੇਤ ਕੀ ਨੇ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਬਾਰੇ ਬਹੁਤ ਜਿਹੜੀਆਂ ਚੀਜ਼ਾਂ ਨੇ, ਮਨ ਘੜੰਤ ਕਥਾਵਾਂ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਸ਼ਹੀਦੀ ਪੰਦਰਵਾੜਾ, ਸੋ ਸਾਧ ਸੰਗਤ, ਉਸ ਦੇ ਵਿੱਚ ਸਾਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸੇਵਾ ਸਿਮਰਨ ਕਰੀਏ, ਲੰਗਰਾਂ ਦੇ ਵਿੱਚ ਸੇਵਾ ਕਰੀਏ, ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕ ਕੇ ਆਈਏ, ਨਤਮਸਤਕ ਹੋਈਏ ਉਸ ਧਰਤੀ ਨੂੰ ਜਿਸ ਧਰਤੀ ਦੇ ਉੱਤੇ ਖੜ੍ਹ ਕੇ ਕਦੇ ਛੋਟੇ ਸਾਹਿਬਜ਼ਾਦਿਆਂ ਨੇ ਜੈਕਾਰੇ ਲਾਏ ਹੋਣਗੇ। ਸੋ ਇਹਨਾਂ ਦਿਨਾਂ ਦੇ ਵਿੱਚ ਸਾਧ ਸੰਗਤ ਇੱਕ ਬੇਤੁਕੇ ਵਿਸ਼ੇ ਬਾਹਲੇ ਜ਼ਿਆਦਾ ਛਿੜਦੇ ਨੇ। ਸੋ ਸਾਧ ਸੰਗਤ, ਕਈ ਲੋਕ ਜਿਹੜੇ ਨੇ ਐਵੇਂ ਬਿਨਾਂ ਗੱਲ ਤੋਂ ਜਿਹੜੇ ਨੇ ਕੁਝ ਵੀਡੀਓ ਤੇ ਵਿਊ ਲੈਣ ਦੇ ਲਈ ਐਵੇਂ ਜਿਹੜਾ ਉਹ ਲੋਕ ਕੰਟੈਂਟ ਛੱਡ ਦਿੰਦੇ ਨੇ ਕਿ ਜੀ ਦੁਬਾਰਾ ਆਉਣਗੇ ਸਾਹਿਬਜ਼ਾਦੇ, ਸੰਕੇਤ ਮਿਲ ਰਹੇ ਨੇ ਜੀ, ਆਹ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਉਹ ਹੋ ਰਿਹਾ। ਸਾਧ ਸੰਗਤ, ਸਾਹਿਬਜ਼ਾਦੇ ਦੁਬਾਰਾ ਕਿਉਂ ਆਉਣਗੇ, ਸਭ ਤੋਂ ਵੱਡਾ ਸਵਾਲ ਹੈ। ਔਰ ਅੱਜ ਇੱਕ ਪੱਤਰਕਾਰ ਵੀਰ ਛੋਟੇ ਬੱਚਿਆਂ ਨੂੰ ਪੁੱਛਦਾ ਹੈ, ਛੋਟੇ ਸਾਹਿਬਜ਼ਾਦਿਆਂ ਦਾ ਤੁਹਾਨੂੰ ਨਾਮ ਪਤਾ ਹੈ? ਉਹ ਕਹਿੰਦਾ, ਨਹੀਂ ਜੀ, ਨਾਮ ਨਹੀਂ ਪਤਾ। ਕਹਿੰਦੇ ਵੀ ਕਦੇ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਦੱਸਿਆ? ਕਹਿੰਦੇ, ਨਾ ਜੀ, ਨਾ ਉਹਨਾਂ ਨੇ ਦੱਸਿਆ ਤੇ ਨਾ ਅਸੀਂ ਚਾਹਤ ਰੱਖਦੇ ਹਾਂ ਪੁੱਛਣ ਦੀ। ਵੀ ਦੱਸ, ਹੱਦ ਹੋ ਗਈ, ਫਿਰ ਇੱਥੇ ਕੀ ਤੁਸੀਂ ਵੜੇਵੇਂ ਲੈਣ ਆਏ ਜੋ? ਕਹਿੰਦੇ ਜੀ ਇੱਥੇ ਤਾਂ ਬਸ ਮੇਲਾ ਦੇਖਣ ਆ ਗਏ ਜੀ, ਮੇਲਾ ਦੇਖਣ ਆ ਗਏ। ਸਾਧ ਸੰਗਤ, ਇੱਦਾਂ ਦੀ ਸਾਡੀ ਕੌਮ ਦੀ ਤਰਾਸਦੀ ਹੋ ਗਈ ਤੇ ਇੱਦਾਂ ਕੌਮ ਦੀ ਚੜ੍ਹਦੀ ਕਲਾ ਹੋਊਗੀ। ਸਾਧ ਸੰਗਤ, ਕਿਹਾ ਜਾਂਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਹੋਣਗੇ। ਜਿਹੜੇ ਬੰਦੇ ਨੇ ਕਦੇ ਨਿਤਨੇਮ ਕਰਕੇ ਨਹੀਂ ਵੇਖਿਆ, ਸੇਵਾ ਸਿਮਰਨ ਕਰਕੇ ਨਹੀਂ ਵੇਖਿਆ, ਉਹ ਕਹਿੰਦਾ ਜੀ ਮੈਨੂੰ ਦਿਦਾਰੇ ਹੋਣ। ਮੈਂ ਕਹਿੰਦਾ ਦਿਦਾਰੇ ਹੋਣ ਚੰਗੀ ਗੱਲ ਹੈ, ਪਰ ਦਿਦਾਰੇ ਕਰਨ ਦੇ ਲਈ ਸਾਡੇ ਕੋਲੇ ਉਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਕਿਹੜੀਆਂ ਚੀਜ਼ਾਂ? ਸੇਵਾ ਤੇ ਸਿਮਰਨ, ਭਾਵ ਜਿਹੜਾ ਮਾਰਗ ਸਾਨੂੰ ਛੋਟੇ ਸਾਹਿਬਜ਼ਾਦਿਆਂ ਨੇ ਦਿੱਤਾ।
ਮਾਤਾ ਗੁਜਰ ਕੌਰ ਵਰਗੀ ਸਾਡੀ ਮਾਂ, ਸਾਡੀ ਦਾਦੀ, ਸਾਡੀ ਭੈਣ ਕੋਈ ਬਣੇ, ਕੋਈ ਜ਼ਿੰਮੇਵਾਰੀ ਨੂੰ ਚੁੱਕੇ ਸਹੀ ਤੇ ਇਹ ਡਿਊਟੀ ਸਮਝੇ ਕਿ ਮੈਂ ਆਪਣੇ ਘਰ ਦੇ ਛੋਟੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਬਾਰੇ ਦੱਸਣਾ, ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸਣਾ। ਜੇਕਰ ਉਹ ਮਾਤਾ, ਉਹ ਭੈਣ, ਉਹ ਬੀਬੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੱਸਣ ਵਿੱਚ ਆਪਣੇ ਬੱਚਿਆਂ ਨੂੰ ਕਾਮਯਾਬ ਹੋ ਗਈ ਨਾ ਸਹੀ ਮਾਇਨਿਆਂ ਦੇ ਵਿੱਚ, ਤੇ ਸਾਧ ਸੰਗਤ ਉਹ ਬੱਚੇ ਕਦੇ ਗਲਤ ਮਾਰਗ ਤੇ ਨਹੀਂ ਜਾਣਗੇ। ਇਸ ਗੱਲ ਦੀ ਗਰੰਟੀ ਹੈ ਜੀ। ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਦੇ ਦੁਬਾਰਾ ਆਉਣ ਦੀ ਉਡੀਕ ਨਾ ਕਰੋ, ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਮਾਰਗ ਤੇ ਤੋਰੀਏ ਖਾਂ, ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਵਰਗੀ ਸਿੱਖਿਆ ਦਈਏ ਤੇ ਉਹਨਾਂ ਵਿੱਚੋਂ ਹੀ ਸਾਨੂੰ ਸਾਹਿਬਜ਼ਾਦੇ ਦਿਸਣਗੇ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਕਿ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਨਕਸ਼ੇ ਕਦਮ ਨੂੰ ਫੋਲੋ ਕਰੀਏ ਤਾਂ ਕਿਤੇ ਜਾ ਕੇ ਸਾਡੀ ਕੌਮ ਦੀ ਚੜ੍ਹਦੀ ਕਲਾ ਹੋ ਸਕਦੀ ਹੈ, ਸਾਡੀ ਚੜ੍ਹਦੀ ਕਲਾ ਹੋ ਸਕਦੀ ਹੈ। ਨਹੀਂ ਨਹੀਂ ਪਿਆਰਿਓ, ਤੇ ਬਹੁਤੇ ਲੋਕ ਜਿਹੜੇ ਨੇ ਦੂਰ ਦੁਰਾਡਿਆਂ ਤੋਂ ਚੱਲ ਕੇ ਆਉਂਦੇ ਨੇ ਸਪੈਸ਼ਲ ਆਪਣੇ ਬੱਚਿਆਂ ਨੂੰ, ਬਾਹਰਲੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਕਿ ਦੇਖੋ ਜੀ ਫਤਿਹਗੜ੍ਹ ਸਾਹਿਬ ਦੀ ਇਹ ਧਰਤੀ ਹੈ ਪਿਆਰੇ ਬੱਚਿਓ, ਇਹ ਜਿੱਥੇ ਛੋਟੇ ਛੋਟੇ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ। ਤੇ ਅਸੀਂ ਲੋਕ, ਅਸੀਂ ਪੰਜਾਬ ਦੇ ਹੋ ਕੇ, ਗੁਰੂਆਂ ਪੀਰਾਂ ਦੀ ਧਰਤੀ ਦੇ ਹੋ ਕੇ, ਸਰਦਾਰਾਂ ਦੇ ਸਿੱਖਾਂ ਦੇ ਘਰ ਦੇ ਵਿੱਚ ਜਨਮ ਲੈ ਕੇ ਅਸੀਂ ਇੰਟਰਸਟ ਨਹੀਂ ਲੈ ਰਹੇ। ਬੜੀ ਸ਼ਰਮ ਦੀ ਗੱਲ ਹੈ, ਸਾਨੂੰ ਤੇ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਜੀ। ਮੈਂ ਸਿੱਧੀਆਂ ਸਪਸ਼ਟ ਜਿਹੀਆਂ ਬੇਨਤੀਆਂ ਕਰਦਾ ਹੁੰਨਾ, ਜਿਹੜੇ ਕਹਿੰਦੇ ਸਾਡਾ ਸਾਹਿਬਜ਼ਾਦਿਆਂ ਨਾਲ ਸੰਬੰਧ ਕੋਈ ਨਹੀਂ, ਸਾਧ ਸੰਗਤ ਸੰਬੰਧ ਤੇ ਕਿਸੇ ਦਾ ਵੀ ਨਹੀਂ, ਪਰ ਇੱਕ ਧਰਮ ਕਰਕੇ, ਪਰਪੱਕਤਾ ਕਰਕੇ ਸਾਡਾ ਸੰਬੰਧ ਜ਼ਰੂਰ ਹੈ। ਤੇ ਇੱਕ ਵਾਰ ਇਹੋ ਹੀ ਗੱਲ ਸਾਹਿਬਜ਼ਾਦਿਆਂ ਦੀ ਜਾਂ ਤਸਵੀਰਾਂ ਦੇ ਅੱਗੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਅੱਗੇ ਖਲੋ ਕੇ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਵਾਰੀ ਇਹ ਗੱਲ ਕਹਿ ਕੇ ਵਿਖਾਇਓ ਖਾਂ, ਜੇ ਤੁਹਾਡਾ ਜ਼ਮੀਰ ਇਜਾਜ਼ਤ ਦੇ ਕੇ। ਸਾਧ ਸੰਗਤ, ਇਸ ਗੱਲ ਦੇ ਉੱਤੇ ਥੋੜਾ ਜਿਹਾ ਗੌਰ ਕਰਨਾ ਜ਼ਰੂਰੀ ਹੈ, ਥੋੜਾ ਜਿਹਾ ਗੌਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।